ਸ਼੍ਰੀ ਅਨੰਦਪੁਰ ਸਾਹਿਬ ਦੀਆਂ ਗਲੀਆਂ ਚੋਂ ਤੁਰੇ ਪਾਤਸ਼ਾਹ ਸਾਧ ਸੰਗਤ ਹੈ, ਛੋਹ ਮਿਲੀ ਉਹਨਾਂ ਨੂੰ। ਜਿੱਥੇ ਰੋਜ਼ ਸਾਹਿਬ ਜੀ ਪਵਿੱਤਰ ਚਰਨਾਂ ਦੀ ਛੋਹ ਦਿੰਦੇ ਸੀ, ਉਹ ਧਰਤੀ ਕਦਮ ਬੋਸੀ ਕਰਦੀ ਸੀ, ਮਹਾਰਾਜ ਦੇ ਚਰਨ ਚੁੰਮਦੀ ਸੀ, ਭਾਗਾਂ ਵਾਲੀ ਧਰਤੀ ਅਨੰਦਪੁਰ ਸਾਹਿਬ ਦੀ। ਤੇ ਅੱਜ ਸਾਰਿਆਂ ਨੂੰ ਪਤਾ ਸੀ, ਅੱਜ ਉਸ ਮਿੱਟੀ ਨੂੰ ਵੀ ਪਤਾ ਸੀ, ਮੇਰਾ ਖਾਵੰਦ, ਮੇਰਾ ਸਾਈਂ ਮੈਨੂੰ ਆਖਰੀ ਸਪਰਸ਼ ਸਰੀਰ ਕਰਕੇ ਦੇ ਕੇ ਰੁਖਸਤ ਹੋ ਰਿਹਾ। ਇਹ ਸੱਚੇ ਪਾਤਸ਼ਾਹ ਹਜ਼ੂਰ ਸੀਸ ਗੰਜ ਸਾਹਿਬ ਦੇ ਸਥਾਨ ਤੇ ਪਹੁੰਚੇ, ਜਿੱਥੇ ਹਜ਼ੂਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ। ਪਰਕਰਮਾ ਕੀਤੀਆਂ, ਅਰਦਾਸ ਕੀਤੀ, ਸੇਵਾ ਬਖਸ਼ੀ ਜੀ ਭਾਈ ਗੁਰਬਖਸ਼ ਸਿੰਘ ਜੀ ਨੂੰ। ਸਾਡਾ ਇਤਿਹਾਸ ਕਹਿੰਦਾ ਕਲਗੀਧਰ ਪਿਤਾ ਨੇ ਕਿਹਾ ਭਾਈ ਗੁਰਬਖਸ਼ ਸਿੰਘ, ਕਿਹਾ ਸੀ ਕੋਈ ਸਿੱਖ ਉੱਠੇ ਜਿਹੜਾ ਸੇਵਾ ਕਰੇ, ਤੇ ਸ਼ਬਦ ਵਰਤਿਆ ਦੀਵਾ ਬੱਤੀ ਜਗਾਵੇ। ਦੀਵਾ ਵਸਦੇ ਹੋਏ ਘਰਾਂ ਦੀ ਨਿਸ਼ਾਨੀ ਹੁੰਦੀ ਹੈ। ਜਿਹੜੇ ਰੈਵੀਨਿਊ ਦੇ ਸਿਸਟਮ ਨੂੰ ਜਾਣਦੇ ਹਨ, ਪਟਵਾਰੀਆਂ ਦੇ ਕਾਗਜ਼ਾਂ 'ਚ ਇੱਕ ਭਾਸ਼ਾ ਲਿਖੀ ਹੁੰਦੀ ਹੈ, ਜਿਹੜਾ ਪਿੰਡ ਕਾਗਜ਼ਾਂ 'ਚ ਬੋਲਦਾ ਹੋਵੇ ਪਰ ਵਸਦਾ ਨਾ ਹੋਵੇ, ਉਹਦੇ ਲਈ ਸ਼ਬਦ ਵਰਤਦੇ ਆ ਬੇਚਰਾਗ। ਮਤਲਬ ਇੱਥੇ ਚਿਰਾਗ ਨਹੀਂ ਜਗਦਾ, ਦੀਵਾ ਨਹੀਂ ਜਗਦਾ। ਹਜ਼ੂਰ ਕਹਿੰਦੇ ਵੀ ਦੀਵਾ ਬੱਤੀ ਕਰਨੀ ਹੈ, ਮਤਲਬ ਇਹ ਧਰਤੀ ਉੱਜੜਨੀ ਨਹੀਂ, ਇੱਥੇ ਦੀਵਾ ਜਗਦਾ ਰਹਿਣਾ ਹੈ। ਸ਼੍ਰੀ ਦਰਬਾਰ ਸਾਹਿਬ ਜਦੋਂ ਹਾਕਮ ਨੇ ਕਿਹਾ ਕਿ ਮੈਂ ਇੱਥੇ ਵਸਣ ਨਹੀਂ ਦੇਣਾ ਸਿੱਖਾਂ ਨੂੰ, ਤੇ ਸਿੱਖ ਸਰੋਵਰ ਵਿੱਚ ਦੀ ਤਰ ਕੇ ਆਉਂਦੇ, ਤੀਰਾਂ ਤੇ ਗੋਲੀਆਂ ਦਾ ਨਿਸ਼ਾਨਾ ਬਣਦੇ। ਜੇ 10 ਆਉਂਦੇ ਤੇ 8-9 ਮੌਤ ਦੀ ਭੇਟਾ ਚੜ੍ਹ ਜਾਂਦੇ, ਪਰ ਕਹਿੰਦੇ ਦੀਵਾ ਨਹੀਂ ਬੁੱਝਣ ਦਿਆਂਗੇ। ਤੇ ਸਿੱਖਾਂ ਨੇ ਦੀਵੇ ਘਿਓ ਨਾਲ, ਤੇਲ ਨਾਲ ਨਹੀਂ ਬਾਲੇ, ਆਪਣੀ ਚਰਬੀ ਨਾਲ ਬਾਲੇ। ਸਾਧ ਸੰਗਤ, ਭਾਈ ਗੁਰਬਖਸ਼ ਜੀ ਦੀ ਝੋਲੀ 'ਚ ਸੇਵਾ ਪਾਈ ਤੇ ਇੱਕ ਬਚਨ ਕਿਹਾ ਸੀ ਭਾਈ ਸਾਹਿਬ ਜੀ ਨੇ, ਕਹਿੰਦੇ ਮਹਾਰਾਜ ਇੱਕ ਚਿੰਤਾ ਸਤਾਉਂਦੀ ਹੈ। ਹਜ਼ੂਰ ਕਹਿੰਦੇ ਕਾਹਦੀ ਚਿੰਤਾ? ਕਹਿੰਦੇ ਸੱਚੇ ਪਾਤਸ਼ਾਹ ਇਹ ਚਿੰਤਾ ਨਹੀਂ ਕਿ ਜ਼ਾਲਮ ਆਉਣਗੇ ਤੇ ਕੀ ਹਸ਼ਰ ਕਰਨਗੇ, ਮੈਨੂੰ ਕਿਵੇਂ ਮਾਰਨਗੇ, ਕਿਵੇਂ ਤੜਪਾਉਣਗੇ, ਕੀ ਮੇਰੇ ਨਾਲ ਸਲੂਕ ਕਰਨਗੇ, ਕੀ ਵਿਹਾਰ ਕਰਨਗੇ, ਮੇਰੀ ਮੌਤ ਕਿਸ ਤਰ੍ਹਾਂ ਦੀ ਹੋਏਗੀ, ਮੈਨੂੰ ਮਰਨ ਦੀ ਚਿੰਤਾ ਨਹੀਂ। ਸੱਚੇ ਪਾਤਸ਼ਾਹ ਜੀ ਜੇ ਤੁਸੀਂ ਚੱਲੇ ਹੋ ਤੇ ਤੁਹਾਡੇ ਤੋਂ ਬਿਨਾਂ ਜਿਊਣ ਦੀ ਚਿੰਤਾ ਸਤਾਉਂਦੀ ਹੈ, ਉਹ ਕਿਵੇਂ ਜੀਵਾਂਗਾ? ਮਰਨ ਦੀ ਚਿੰਤਾ ਨਹੀਂ, ਤੁਸੀਂ ਆਨੰਦਾਂ ਦੀ ਪੁਰੀ ਤੋਂ ਚੱਲੇ ਹੋ ਤੇ ਤੁਹਾਡੇ ਤੋਂ ਬਿਨਾਂ ਜੀਵਾਂਗਾ ਕਿਵੇਂ, ਇਹ ਚਿੰਤਾ ਹੈ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਤੇ ਸਾਹਿਬ ਨੇ ਕਿਹਾ ਸੀ ਬਾਣੀ ਸਾਡਾ ਸਰੂਪ ਹੈ, ਸਾਰਿਆਂ ਵਾਸਤੇ ਹੈ ਸਿੱਖੋ, ਸ਼ਬਦ ਸਾਡਾ ਸਰੂਪ ਹੈ, ਹਿਰਦੇ ਚੋਂ ਸ਼ਬਦ ਦੀ ਧੁਨ ਉੱਠੇਗੀ, ਤੈਨੂੰ ਸਾਡੀ ਆਵਾਜ਼ ਸੁਣਾਈ ਦੇਵੇਗੀ।
ਇਹ ਕਹਿ ਕੇ ਸੱਚੇ ਪਾਤਸ਼ਾਹ ਹਜ਼ੂਰ ਤਾਰੋਂ ਕੀ ਛਾਓਂ ਮੇਂ ਕਿਲੇ ਸੇ ਸਤਿਗੁਰ ਰਵਾਂ ਹੁਏ। ਤੇ ਜਦੋਂ ਸਤਿਗੁਰ ਜੀ ਤੁਰੇ ਨਾ, ਸੂਰਜ ਛਿਪਿਆ ਹੈ, ਹਨੇਰਾ ਸੰਘਣਾ, ਤਾਰੇ ਚੜ੍ਹ ਚੁੱਕੇ ਨੇ। ਤਾਰਿਆਂ ਦੀ ਛਾਂ ਦਾ ਮਤਲਬ ਹੁੰਦਾ ਸਿਰ ਤੇ ਤਾਰੇ ਨੇ, ਤੇ ਮਤਲਬ ਕਿ ਪਹਿਰ ਕੁ ਰਾਤ ਗੁਜ਼ਰੀ, ਸਮੇਂ ਦਾ ਅੰਦਾਜ਼ਾ। ਸਤਿਗੁਰ ਜੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੁਰ ਕਸ ਕੇ ਕਮਰ ਅਸਵਾਰ ਸਾਰੇ ਜਵਾਂ ਹੁਏ, ਕੁਛ ਆਗੇ ਲੈ ਨਿਸ਼ਾਨ ਸ਼ੇਰੇ ਜ਼ਿਆਂ ਹੁਏ, ਕੁਛ ਪੀਛੇ ਜਾਂ ਨਿਸਾਰ ਸਤਿਗੁਰ ਦਰਮਿਆਂ ਹੁਏ। ਸੁਰਤ ਨਾਲ ਦੇਖਿਓ ਜਿਵੇਂ ਅੱਲਾ ਯਾਰ ਖਾਂ ਜੋਗੀ ਵੇਖ ਰਿਹਾ ਸੀ ਬੀਤੀ ਹੋਈ ਰਾਤ। ਕਹਿੰਦੇ ਜਦੋਂ ਇਹ ਕਾਫਲਾ ਤੁਰਿਆ ਨਾ, ਅੱਗੇ ਨਿਸ਼ਾਨ ਸਾਹਿਬ ਲਈ ਸਿੰਘ ਜਾ ਰਿਹਾ, ਕੁਝ ਪਿੱਛੇ ਜਾਨਾਂ ਹੁੱਲਣ ਵਾਲੇ ਤੇ ਮੇਰੇ ਸੱਚੇ ਪਾਤਸ਼ਾਹ ਜੀ ਨਾਲ ਚੱਲ ਰਹੇ ਆ। ਤੇ ਜਦੋਂ ਇਹ ਆਨੰਦਾਂ ਦੀ ਪੁਰੀ ਤੋਂ ਕਾਫਲਾ ਤੁਰਿਆ ਤੇ ਨਾਲ ਕਿਹਾ, ਚਾਰੋਂ ਪਿਸਰ ਹਜ਼ੂਰ ਕੇ ਹਮਰਾਹ ਸਫਰ ਥੇ। ਜਿਗਰ ਦੇ ਟੁਕੜੇ ਸਾਹਿਬ ਦੇ ਲਾਲ ਇਹ ਪਿਛਲੀ ਰਾਤ ਤੱਕ ਨਾਲ ਸੀ, ਬਸ ਉਹ ਆਖਰੀ ਰਾਤ ਸੀ। ਸਾਧ ਸੰਗਤ, ਚਾਰੋਂ ਪਿਸਰ ਹਜ਼ੂਰ ਕੇ ਹਮਰਾਹ ਸਫਰ ਥੇ, ਫਤਿਹ ਸਿੰਘ ਜੋਰਾਵਰ ਅਜੀਤ ਔਰ ਜੁਝਾਰ ਥੇ। ਸਾਹਿਬ ਤੁਰੇ ਆਉਂਦੇ ਆ, ਸਭ ਕਸਮਾਂ ਵਾਅਦੇ ਜਿਹਦਾ ਪਤਾ ਸੀ ਹਜ਼ੂਰ ਨੂੰ ਉਹੀ ਹੋਇਆ। ਹੱਲਾ ਹੋ ਗਿਆ ਤੇ ਜੰਗ ਕਰਦੇ ਕਰਦੇ ਸਿੰਘ ਸਰਸਾ ਦੇ ਪਾਰਲੇ ਪਾਸੇ ਜਿੱਥੇ ਪਰਿਵਾਰ ਵਿਛੋੜਾ ਸਾਹਿਬ ਹੈ, ਉੱਥੇ ਪਹੁੰਚਦੇ ਆ।